ਦਰਸ਼ਕ ਵੀਰੋ, ਪਹਿਲਾਂ ਤਾਂ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਗਸੀਰ Rauke। ਸੋ ਸਮੇਂ-ਸਮੇਂ ਸਿਰ ਆਪਾਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਸੋ ਅੱਜ ਦੀ ਵੀਡੀਓ ਜੇ ਗੱਲ ਕਰੀਏ ਤਾਂ ਕਬੱਡੀ ਜਗਤ ਦਾ ਉਹ ਸਿਤਾਰਾ ਜਿਹਨੂੰ ਆਪਾਂ ਪਿਆਰ ਨਾਲ ਸੋਮਾ ਨੰਗਲ ਆਖਦੇ ਹਾਂ। ਛੋਟੇ ਉਮਰ ਦੇ ਤੋਂ ਕਬੱਡੀ ਦੇ ਵਿੱਚ ਖੇਡਣਾ ਸ਼ੁਰੂ ਕੀਤਾ ਔਰ ਲੰਬੀਆਂ ਪਲਾਂਘਾਂ ਪੁੱਟੀਆਂ। ਅੱਜ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਚਿਹਰੇ ਅਲੋਪ ਹੋ ਜਾਂਦੇ ਆ। ਕਬੱਡੀ ਦੇ ਵਿੱਚ ਬੜੀਆਂ ਮੱਲਾਂ ਮਾਰਦੇ ਚਿਹਰੇ ਆ। ਇੱਕ ਸਮਾਂ ਆਉਂਦਾ ਘਰ ਦੀਆਂ ਮਜਬੂਰੀਆਂ ਕਾਰਨ, ਚਾਹੇ ਸੱਟ ਵੱਜਣ ਦੇ ਕਾਰਨ, ਚਾਹੇ ਹੋਰ ਕਾਰਨਾਂ ਦੇ ਕਰਕੇ ਜਿਹੜੇ ਪਲੇਅਰ ਅਲੋਪ ਹੋ ਜਾਂਦੇ ਆ। ਸਾਡਾ ਮਕਸਦ ਆ ਸਮੁੱਚੀ ਡੇਲੀ Rauke news ਵੱਲੋਂ ਔਰ Gill Rauke YouTube channel ਵੱਲੋਂ ਉਹਨਾਂ ਚਿਹਰਿਆਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਣਾ। ਅੱਜ ਜਿਹੜੇ ਚਿਹਰੇ ਨੂੰ ਤੁਹਾਡੇ ਸਾਹਮਣੇ ਲੈ ਕੇ ਅਲੋਪ ਹੁੰਦੇ ਚਿਹਰਿਆਂ ਦੇ ਵਿੱਚੋਂ ਅੱਜ ਸਾਡਾ ਖੇਡ ਮਾਂ ਕਬੱਡੀ ਦਾ ਉਹ ਸਿਤਾਰਾ ਬਾਈ ਸੋਮਾ ਨੰਗਲ। ਬਾਈ, ਸਾਡੇ ਚੈਨਲ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਵੀ ਬਹੁਤ ਬਹੁਤ ਸਵਾਗਤ ਹੈ ਜੀ ਅਹ ਜਗਸੀਰ Rauke, ਤੇ ਤੁਸੀਂ ਸਾਡੇ ਕੋਲ ਟਾਈਮ ਕੱਢ ਕੇ ਪਹੁੰਚੇ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਤੁਹਾਡਾ ਵੀ, ਧੰਨਵਾਦ ਜੀ। ਸੋ ਅਹ, ਗੱਲਬਾਤ ਕਰਾਂਗੇ ਸੋਮੇ ਬਾਈ।
ਹਾਂਜੀ।
ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਾਂ ਇਹ ਜਾਣਕਾਰੀ ਦਈਏ ਕਿ ਆਪਾਂ ਜਿਹੜੀ ਜਿਹੜੀ ਕਬੱਡੀ ਆ ਕਿਹੜੇ ਵਜੇ ਤੋਂ ਸ਼ੁਰੂ ਕਰਕੇ ਤੇ ਕਿੱਥੋਂ ਤੱਕ ਆਪਾਂ ਖੇਡੇ ਆ।
ਹਾਂਜੀ, ਅਹ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਜੀ ਪੈਂਤੀ ਕਿਲੋ ਤੋਂ ਲੈ ਕੇ ਛੋਟੀ ਉਮਰ ਦੇ ਵਿੱਚ ਪੈਂਤੀ ਕਿਲੋ, ਬਵੰਜਾ ਕਿਲੋ, ਸਤਵੰਜਾ ਕਿਲੋ, ਬਾਹਠ ਓਪਨ ਜੀ, ਸ਼ੁਰੂ ਤੋਂ ਲੈ ਕੇ ਖੇਡੀ ਜਾਂਦੇ ਆ ਤੇ ਹੁਣ ਜਿਹੜਾ ਹੈਗਾ ਆਪਣਾ ਚਾਲੀ ਸਾਲਾਂ ਵੀ ਖੇਡੀ ਜਾਂਦੇ ਜੀ ਵੱਡੀ ਉਮਰ ਦੇ ਵਿੱਚ। ਹਾਂਜੀ
ਠੀਕ ਹੈ ਜੀ। ਕਿੱਥੋਂ ਕਿੱਥੋਂ ਦੇ ਪਲੇਅਰ ਤੁਹਾਡੇ ਨਾਲ ਜਿਹੜੇ ਖੇਡੇ ਆ ਪਹਿਲਾਂ, ਜਿਹੜੇ ਬਚਪਨ ਤੋਂ ਲੈ ਕੇ ਜਿਹੜੇ ਤੁਸੀਂ ਯਾਦ ਕਰ ਸਕਦੇ ਆ ਅੱਜ ਪਲੇਅਰਾਂ ਨੂੰ?
ਹਾਂਜੀ, ਤਕਰੀਬਨ ਸਾਰੇ ਪਿੰਡ ਦੇ ਮੁੰਡੇ, ਜਿਵੇਂ ਅ, ਰੌਕਿਆਂ ਦੇ ਹੋ ਗਏ, ਬਲ- ਬ- ਆਪਣਾ ਬਾਈ ਬਿੰਦਰ ਹੋ ਗਿਆ ਤੇ ਬੂਟਾ ਬੁੱਗੀਪੁਰਾ ਹੋ ਗਿਆ ਤੇ ਆਪਣਾ ਰੌਂਤੇ ਵਾਲਾ ਕੋਚ ਸਾਹਿਬ ਬਲਵਿੰ- ਬੱਬੂ ਸਾਹਿਬ, ਇਹ ਹੋ ਗਏ ਆਪਣੇ ਸਾਰੇ ਪਿਆਰੇ ਮਿੱਤਰ ਆ ਜੀ, ਇਹ ਸਾਰੇ ਨਾਲ ਹੀ ਖੇਡਦੇ ਆ।
ਠੀਕ ਹੈ ਜੀ। ਜੇ ਨਗਰ ਦੀ ਗੱਲ ਕਰਾਂ, ਨਗਰ ਤੋਂ ਕਿੰਨੀ ਕੁ ਸਪੋਰਟ ਮਿਲੀ ਆਪਾਂ ਨੂੰ?
ਨਗਰ ਦੇ ਆਪਣੇ ਬਹੁਤ ਹੀ ਮਤਲਬ ਕਿ ਸਪੋਰਟ ਦਿੰਦੇ ਆ ਆਪਾਂ ਨੂੰ। ਵਧੀਆ ਮੁੰਡੇ ਆਪਣੇ ਯਾਰ ਦੋਸਤ ਨਾਲ ਖੇਡਦੇ ਕਬੱਡੀ, ਉਹ ਬਾਹਰ ਬੈਠੇ ਆ, ਜਿਵੇਂ ਸੁੱਖੀ ਹੋ ਗਿਆ, ਯੂ ਐਸ ਏ 'ਚ ਬੈਠਾ ਰਘਵੀਰ ਬਾਈ ਹੋ ਗਿਆ ਤੇ ਆਪਣਾ ਹੈਰੀ ਨੰਗਲ ਹੋ ਗਿਆ, ਇਹ ਆਪਣੀ ਬਹੁਤ ਮਦਦ ਕਰਦੇ ਆ ਤੇ ਇਹ ਬਹੁਤ ਸਪੋਰਟ ਕਰਦੇ ਆ ਜੀ।
ਹੂੰ ਹੂੰ ਰਾਜੂ ਨਾਲ ਕਿੰਨਾ ਕੁ ਪ੍ਰੇਮ ਸੀ? ਕਿਉਂਕਿ ਰਾਜੂ ਸਾਨੂੰ ਅਹ, ਦੁਨੀਆ ਨੂੰ ਅਲਵਿਦਾ ਆਖ ਗਿਆ, ਸਾਡੇ ਨਾਲ ਵੀ ਖੇਡਦਾ ਰਿਹਾ ਰਾਜੂ, ਤੇ ਕਿੰਨਾ ਕੁ ਯਾਦ ਕਰਦੇ ਆ ਸਾਰੇ ਜਣੇ ਨੂੰ?
ਹਾਂਜੀ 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 ਰਾ- ਰਾਜੂ ਨੂੰ ਬਹੁਤ ਯਾਦ ਕਰਦੇ ਆ ਜੀ। ਰਾਜੂ ਦੀ ਬਹੁਤ ਵਧੀਆ ਗੇਮ ਸੀ, ਰਾਜੂ ਦੇ ਨਾਲ ਹੀ ਅਸੀਂ ਤੁਰੇ ਹੋਏ ਸੀਗੇ ਤੇ ਰਾਜੂ ਥੋੜਾ ਸਾਡਾ ਥੋੜਾ ਜੂਨੀਅਰ ਸੀਗਾ, ਅਸੀਂ ਸੀਨੀਅਰ ਸੀਗੇ ਤੇ ਜਾਣੀ ਬਲਕਿ ਹੁਣ ਵੀ ਉਹਨੂੰ ਬਹੁਤ ਯਾਦ ਕਰਦੇ ਆ, ਮੈਚ ਖੇਡਣ ਜਾਂਦੇ ਆ ਤੇ ਮੂਹਰੇ ਰੱਖਦੇ ਆ ਜੀ।
ਠੀਕ ਆ। ਜੇ ਮਾਨ ਸਨਮਾਨਾਂ ਦੀ ਗੱਲ ਕਰਾਂ ਤਾਂ ਕਿੰਨੇ ਕੁ ਥਾਵਾਂ ਤੇ ਜਿਹੜਾ ਮਾਨ ਸਨਮਾਨ ਹੋਇਆ ਕਬੱਡੀ ਦੇ ਵਿੱਚ?
ਹਾਂਜੀ, ਮਾਨ ਸਨਮਾਨ ਆਪਣੇ ਜਿਵੇਂ ਪਿੰਡ ਟੂਰਨਾਮੈਂਟ ਹੁੰਦਾ, ਪਿੰਡ ਵੀ ਆਪਣਾ ਬਹੁਤ ਮਾਨ ਸਨਮਾਨ ਕਰਦੇ ਆ।
ਹੂੰ ਹੂੰ
ਬਾਹਰਲੇ ਪਿੰਡਾਂ ਦੇ ਵਿੱਚ, ਜਿਵੇਂ ਆਪਣੇ ਤੁਹਾਡੇ ਗੁਆਂਢ ਪਿੰਡ ਹੋ ਗਿਆ Rauke Kalan, ਇੱਥੇ ਵੀ ਆਪਣਾ ਬਹੁਤ ਮਾਨ ਸਨਮਾਨ ਹੋਇਆ। ਬੁੱਗੀਪੁਰਾ ਹੋ ਗਿਆ, ਮੈਂ ਬਚਪਨ ਦੇ ਬੁੱਗੀਪੁਰਾ ਖੇਡਦਾ ਰਿਹਾ ਤੇ ਉੱਥੇ ਵੀ ਆਪਣਾ ਬਹੁਤ ਮਾਨ ਸਨਮਾਨ ਕੀਤਾ।
ਹੂੰ
ਆਪਣੇ ਉੱਥੇ ਮਿੱਤਰ ਵਧੀਆ ਸੀਨੀਅਰ ਸੀਗੇ, ਉਹ ਵੀ ਬਹੁਤ ਮਾਨ ਸਨਮਾਨ ਕਰਦੇ ਆ।
ਹੂੰ
ਬਾਕੀ ਹੋਰ ਟੂਰਨਾਮੈਂਟ ਤੇ ਬਹੁਤ ਮਾਨ ਸਨਮਾਨ ਮਿਲਦਾ ਆਪਾਂ ਨੂੰ ਤੇ ਵਧੀਆ ਜੀ।
ਹੂੰ ਤੇ ਜੇ ਗੱਲ ਕਰੀਏ ਪੰਜਾਬ ਤੋਂ ਬਾਹਰ ਕਿਤੇ ਖੇਡਣ ਦਾ ਮੌਕਾ ਮਿਲਿਆ?
ਹਾਂਜੀ, ਪੰਜਾਬ ਤੋਂ ਬਾਅਦ ਜਿਵੇਂ ਆਪਣੇ ਹਰਿਆਣਾ ਚੈਂਪੀਅਨਸ਼ਿਪ ਹੋਈ ਸੀਗੀ ਜੀ, ਉੱਥੇ ਖੇਡ ਕੇ ਆਏ ਆ, ਆਪਣੇ ਚੰਡੀਗੜ੍ਹ ਸਾਈਡ ਆ।
ਹੂੰ। ਹੂੰ। ਹੂੰ।
ਤੇ ਹੁਣ ਮਾਲਕ ਦੀ ਕਿਰਪਾ ਨਾਲ ਜੇ ਆਪਾਂ ਯੂਪੀ ਜਿਹੜਾ ਹੈਗਾ ਜਾਣਾ ਬਿਲਾਸਪੁਰ, ਉੱਥੇ ਵੀ ਮੈਚ ਆਪਣੇ ਹੈਗੇ ਬੁੱਕ, ਬਹੁਤ ਮਾਨ ਸਨਮਾਨ ਕਰਦੇ ਜਾਂ।
ਹੂੰ। ਹੂੰ। ਤੇ ਜਿਹੜੀ ਇਹ ਵੱਧ ਤੋਂ ਵੱਧ ਤੁਸੀਂ ਕਿਹੜੀ ਟੀਮ ਦੇ ਲਈ ਖੇਡ ਰਹੇ ਆ ਚਾਲੀ ਸਾਲਾਂ ਦੇ ਵਿੱਚ?
ਚਾਲੀ ਸਾਲਾਂ ਦੇ ਵਿੱਚ ਵੀ ਜਿਵੇਂ ਆਪਣਾ ਬੋਗਲਾ ਬਠਿੰਡਾ ਹੋ ਗਿਆ ਤੇ ਮੋਗਾ ਐਮ ਸੀ ਜਗਜੀਤ, ਇਹਨਾਂ ਨਾਲ ਇਹ ਮੋਗੇ ਟੀਮ ਵਿੱਚ ਬਸ ਜ਼ਿਆਦਾ ਖੇਡਦੇ ਆਪਾਂ ਤੇ ਬਹੁਤ ਵਧੀਆ ਜੀ।
ਹਾਂਜੀ। ਹੂੰ। ਹੂੰ। ਤੇ ਜੇ ਪੜ੍ਹਾਈ ਦੀ ਗੱਲ ਕਰੀਏ, ਸੋਮਾ ਕਿੱਥੋਂ ਤੱਕ ਪੜ੍ਹਿਆ?
ਪੜ੍ਹਾਈ ਦੀ ਗੱਲ, ਪੜ੍ਹਾਈ ਸਾਰਾ ਆਪਣੀ ਹੈਗੀ ਆ ਅੱਠਵੀਂ ਤੇ ਕਰੀ ਪੜ੍ਹਿਆ ਜੀ।
ਠੀਕ ਹੈ ਜੀ।
ਹਾਂਜੀ, ਕਿਉਂਕਿ ਪਹਿਲਾਂ ਖੇਡਾਂ ਵੱਲ ਜ਼ਿਆਦਾ ਧਿਆਨ ਸੀਗਾ, ਪੜ੍ਹਾਈ ਵੱਲ ਘੱਟ ਧਿਆਨ ਸੀਗਾ ਤੇ ਪੜ੍ਹਾਈ ਬਸ ਕਮਜ਼ੋਰ ਹੀ ਹੈ ਪੜ੍ਹਾਈ ਵੱਲ।
ਹੂੰ। ਹੂੰ। ਤੇ ਆਪਾਂ ਬਹੁਤ ਦੇਖਦੇ ਹਾਂ ਕਿਉਂਕਿ ਬਹੁਤ ਸਾਰੇ ਪਲੇਅਰ ਆ ਜਿਹੜੇ ਪੜ੍ਹਾਈ ਵਿੱਚ ਵੀ ਨਾਲ ਹੁੰਦੇ ਆ ਔਰ ਚੰਗਾ ਖੇਡਣ ਦੇ ਵਿੱਚ ਵੀ ਜਿਹੜਾ ਅਹ, ਮਤਲਬ ਨਾਮ ਬਣਾਉਂਦੇ ਆ, ਪਰ ਕੀ ਕਾਰਨ ਰਿਹਾ ਜਿਹੜੀ ਪੜ੍ਹਾਈ ਜਿਹੜੀ ਛੁੱਟ ਗਈ ਆਪਣੇ ਤੋਂ?
ਬਸ ਇਹ ਗਰੀਬੀ ਕਾਰਨ ਰੱਖ ਲਓ, ਖੇਡਾਂ ਵੱਲ ਜ਼ਿਆਦਾ ਧਿਆਨ ਰੱਖ ਲਓ, ਪਰ ਪੜ੍ਹਾਈ ਵੱਲ ਧਿਆਨ ਨਹੀਂ ਹੋਇਆ, ਖੇਡਾਂ ਵੱਲ ਜ਼ਿਆਦਾ ਸੀਗਾ, ਬਸ ਉਸ ਕਾਰਨ ਇਹ ਪਿੱਛੇ ਰਹਿ ਗਏ।
ਹੂੰ। ਸੋ ਦਰਸ਼ਕ ਵੀਰੋ, ਬਿਲਕੁਲ ਇਹ ਸੋਮੇ ਦੀ ਜਿਹੜੀ ਬਹੁਤ ਗੱਲ ਜਿਹੜੀ ਸਹੀ ਲੱਗੀ ਆ, ਕਿਉਂਕਿ ਪਲੇਅਰ ਇੱਕ ਦਿਨ 'ਚ ਨਹੀਂ ਬਣਦਾ, ਪਲੇਅਰ ਨੂੰ ਬਣਨ ਦੇ ਲਈ ਕਈ ਸਾਲ ਲੱਗ ਜਾਂਦੇ ਆ। ਜੇ ਆਪਾਂ ਗੱਲ ਕਰੀਏ, ਪਲੇਅਰ ਕਿਸੇ ਕਾਰਨਾਂ ਕਰਕੇ ਪਿੱਛੇ ਨਹੀਂ ਹਟਦਾ। ਜੇ ਕਾਰਨ ਬਣਦੇ ਆ ਤਾਂ ਉਹਨੂੰ ਉਹਦੀ ਗਰੀਬੀ ਪਿੱਛੇ ਹਟਾਉਂਦੀ ਆ, ਚਾਹੇ ਉਹਨੂੰ ਜਿਹੜੀ ਸੱਟ ਪਿੱਛੇ ਹਟਾਉਂਦੀ ਆ, ਕਿਉਂਕਿ ਪਲੇਅਰ ਦੇ ਸੱਟ ਵੱਜ ਜਾਣੀ, ਕਾਫੀ ਲੰਮਾ ਜਾਣਾ ਗੈਪ ਪੈ ਜਾਣਾ, ਜਿਹੜਾ ਖੇਡ ਨੂੰ ਪਿੱਛੇ ਲੈ ਜਾਂਦਾ ਏ। ਸੋ ਮੈਂ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ, ਐਨ ਆਰ I ਪਰਿਵਾਰਾਂ ਨੂੰ, ਕਿਉਂਕਿ ਇਦਾਂ ਦੇ ਜਿਹੜੇ ਪਲੇਅਰ ਆਪਣੇ ਪਿੰਡਾਂ ਦੇ ਵਿੱਚ ਉੱਠਦੇ ਆ, ਉਹ ਆਪਣੇ ਲਈ ਨਹੀਂ, ਆਪਣੇ ਨਗਰ ਲਈ ਖੇਡਦੇ ਆ, ਆਪਣੇ ਨਗਰ ਦੇ ਨਾਮ ਦੇ ਲਈ ਖੇਡਦੇ ਆ। ਆਪਾਂ ਉਹਨੂੰ ਫਾਈਨੈਂਸ਼ੀਅਲੀ ਤੌਰ ਤੇ ਵੀ ਜਿਹੜਾ ਬਹੁਤ ਸਟਰੋਂਗ ਕਰਨਾ ਜ਼ਰੂਰੀ ਆ, ਕਿਉਂਕਿ ਘਰ ਖਾਣਾ ਪੈ ਜਾਂਦਾ, ਕਬੱਡੀ ਖੇਡਣੀ ਸੌਖੀ ਨਹੀਂ, ਘਰ ਖਾਣਾ ਪੈ ਜਾਂਦਾ। ਪਰ ਜੇ ਉਹਨਾਂ ਨੂੰ ਸਮੇਂ-ਸਮੇਂ ਸਿਰ ਖੁਰਾਕ ਮਿਲਦੀ ਰਹੇ, ਸਮੇਂ-ਸਮੇਂ ਸਿਰ ਫਾਈਨੈਂਸ਼ੀਅਲੀ ਸਪੋਰਟ ਮਿਲਦੀ ਰਹੇ, ਤੇ ਅਸੀਂ ਉਸ ਸਭ ਪਲੇਅਰਾਂ ਦੇ ਵਿੱਚੋਂ ਕਾਫੀ ਲੰਮਾ ਸਮਾਂ ਪਲੇਅਰ ਜਿਹੜੇ ਕੰਮ ਲੈ ਸਕਦੇ ਆ, ਪਲੇਅਰ ਕੱਢ ਸਕਦੇ ਆ। ਕਿਉਂਕਿ ਸੋ ਜੇ ਆਪਾਂ ਕੋਚਿੰਗ ਦੀ ਗੱਲ ਕਰੀਏ, ਕਿਉਂਕਿ ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ, ਸਿਆਣੇ ਆਖਦੇ ਆ, ਤਾਂ ਗੁਰੂ ਕਿਹਨਾਂ ਨੂੰ ਮੰਨਦੇ ਆ?
ਹਾਂਜੀ। ਹਾਂਜੀ। ਗੁਰੂ ਆਪਣਾ ਜਿਵੇਂ ਪਹਿਲਾਂ ਪੜ੍ਹਦੇ ਹੁੰਦੇ ਸੀਗੇ, ਅੱਠਵੀਂ ਨੌਵੀਂ ਦੇ ਪੜ੍ਹ- ਪੜ੍ਹਦੇ ਸੀਗੇ, ਉਹ ਆਪਾਂ ਮਲਕੀਤ ਸਿੰਘ ਮਾਸਟਰ ਸੀਗੇ ਆਪਣੇ ਡੀਪੀ ਸਾਹਿਬ, ਆਪਾਂ ਉਹਨਾਂ ਤੋਂ ਕੋਚਿੰਗ ਲਈ ਆ, ਉਹਨਾਂ ਨੇ ਆਪਾਂ ਨੂੰ ਤੁਰਨਾ ਸਿਖਾਇਆ।
ਹੂੰ। ਹੂੰ। ਹੂੰ।
ਆਪਾਂ ਉਹਨਾਂ ਨੂੰ ਹੁਣ ਵੀ ਯਾਦ ਕਰਦੇ ਹਾਂ, ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਆ, ਤੇ ਜੇਕਰ ਦੇਖਦੇ ਹੋਣਗੇ ਤਾਂ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ।
ਹੂੰ। ਹੂੰ। ਹੂੰ।
ਹਾਂਜੀ।
ਤੇ ਹੋਰ ਜਿਹੜੇ ਅੱਗੇ ਫੀਲਡ ਦੇ ਵਿੱਚ ਮਤਲਬ ਕਿਹਨਾਂ ਨੂੰ ਤੁਸੀਂ ਉਸਤਾਦ ਧਾਰਿਆ ਜਾਂ ਅੱਜ ਵੀ ਕਿਸੇ ਤੋਂ ਕੋਚਿੰਗ ਲੈ ਰਹੇ ਹੋ?
ਹਾਂਜੀ, ਹੁਣ ਸਾਡਾ ਹੈਗਾ ਕੋਚ ਸਾਹਿਬ ਆਪਣਾ ਬੱਬੂ ਰੌਂਤਾ ਜੀ, ਸਾਨੂੰ ਉਹ ਲੈ ਕੇ ਜਾ ਰਹੇ ਆ, ਦੂਰ ਦੂਰ ਖੜਾ ਰਹੇ ਆ।
ਹੂੰ।
ਅਸੀਂ ਉਹਨਾਂ ਦੀ ਬਹੁਤ ਇੱਜ਼ਤ ਕਰਦੇ ਆ, ਮਾਣ ਕਰਦੇ ਆ।
ਹੂੰ। ਹੂੰ।
ਹੁਣ ਵੀ ਸਾਨੂੰ ਖੜਾਈ ਜਾ ਰਹੇ ਆ ਜੀ।
ਹੂੰ।
ਬਾਕੀ ਬਹੁਤ ਸਪੋਰਟ ਆ ਜੀ ਉਹਨਾਂ ਦੀ।
ਹੂੰ। ਕਿਉਂਕਿ ਇਨਸਾਨ ਦੋਸਤੋ ਅਹ ਸਾਰੀ ਜ਼ਿੰਦਗੀ ਸਿੱਖਦਾ ਏ। ਜਿਹੜੀ ਕੋਈ ਵੀ ਗੇਮ ਆ, ਚਾਹੇ ਕੋਈ ਪੜ੍ਹਾਈ ਆ, ਚਾਹੇ ਕੋਈ ਆ ਸਮੁੰਦਰ ਆ, ਇਹਦੇ ਵਿੱਚ ਡੇਲੀ ਹੀ ਗੋਤਾ ਮਾਰਨਾ ਪੈਂਦਾ ਏ।
ਹਾਂਜੀ।
ਜੇ ਆਪਾਂ ਸੋਚੀਏ, ਨਸ਼ਿਆਂ ਦੀ ਗੱਲ ਚੱਲੀ ਸੀ, ਨਸ਼ਿਆਂ ਨੇ ਪਤਾ ਨਹੀਂ ਕਿੰਨੇ ਕੁ ਜਿਹੜੇ ਘਰ ਖਤਮ ਕਰਤੇ। ਆਪਾਂ ਦੇਖਦੇ ਹਾਂ ਕੋਈ ਨੌਜਵਾਨ ਆਪਾਂ ਚੰਗੇ ਖੇਡਾਂ ਵੱਲ ਲਾਈਏ ਤਾਂ ਜੋ ਚੰਗਾ ਨਿਰੋਗ ਸਰੀਰ ਜਿਹੜਾ ਹੋ ਬਣ ਸਕੇ, ਚੰਗੇ ਸਮਾਜ ਦੀ ਸਿਰਜਣਾ ਹੋ ਸਕੇ। ਛੇਵਾਂ ਦਰਿਆ ਵਗ ਰਿਹਾ ਔਰ ਕੋਈ ਸਾਨੂੰ ਕਹਿਣ ਤੋਂ ਡਾਊਟ ਨਹੀਂ, ਸਾਨੂੰ ਝਿਜਕ ਨਹੀਂ, ਵਾਕਈ ਹੀ ਨਸ਼ਾ ਜਿਹੜਾ ਬਹੁਤ ਜ਼ਿਆਦਾ ਚੱਲ ਰਿਹਾ। ਆਪਾਂ ਨੂੰ ਦੇਖਣਾ ਪੈਣਾ ਕਿ ਇਸੇ ਨਸ਼ਿਆਂ ਤੋਂ ਆਪਣੇ ਨੌਜਵਾਨ ਨੂੰ ਕਿਵੇਂ ਬਚਾਇਆ ਜਾ ਸਕਦਾ, ਕਿਉਂਕਿ ਆਪਾਂ ਦੇਖਦੇ ਹਾਂ ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਲਈ ਆਪਾਂ ਨੂੰ ਜ਼ੋਰ ਲਾਉਣੇ ਪੈਣੇ ਆ, ਪਿੰਡਾਂ ਦੇ ਵਿੱਚ ਗਰਾਊਂਡਾਂ ਨੂੰ ਆਪਾਂ ਨੂੰ ਬਣਾਉਣਾ ਪੈਣਾ, ਤਾਂ ਕਿ ਗਰਾਊਂਡਾਂ ਦੇ ਵਿੱਚ ਪਲੇਅਰ ਜੇ ਗਰਾਊਂਡ ਤਿਆਰ ਹੋਣਗੇ ਤਾਂ ਪਲੇਅਰ ਗਰਾਊਂਡ ਵਿੱਚ ਆਉਣਗੇ, ਕੁਛ ਨਾ ਕੁਛ ਸਮਾਂ ਜਿਹੜਾ ਗਰਾਊਂਡ ਨੂੰ ਦੇਣਗੇ ਤੇ ਆਪਣੀ ਜਿਹੜੀ ਬੋਡੀ ਚੋਂ ਪਸੀਨਾ ਕੱਢਣਗੇ। ਪਸੀਨਾ ਕੱਢਣ ਦੇ ਨਾਲ ਸਾਨੂੰ ਬਿਮਾਰੀਆਂ ਤੋਂ ਬਚਿਆ ਜਾ ਸਕਦਾ। ਸੋ ਇੱਕ ਖੇਡਾਂ ਹੀ ਇੱਕ ਜਿਹੜਾ ਮਨੁੱਖੀ ਸਰੀਰ ਦੇ ਲਈ ਵਧੀਆ ਲਾਹੇਵੰਦ ਆ, ਜਿਹੜਾ ਸਰੀਰ ਨੂੰ ਨਿਰੋਗ ਰੱਖਦੀਆਂ ਹੈ, ਬਿਮਾਰੀਆਂ ਤੋਂ ਬਚਾ ਕੇ ਰੱਖਦੀਆਂ। ਤੇ ਸੋਮੇ ਬਾਈ, ਜੇ ਆਪਾਂ ਗੱਲ ਕਰੀਏ ਬਈ ਆਪਾਂ ਥੋੜਾ ਟਾਈਮ ਪਹਿਲਾਂ ਆਪਾਂ ਮਿਲੇ ਵੀ ਸੀਗੇ, ਕਾਫੀ ਟੂਰਨਾਮੈਂਟ ਤੇ ਮਿਲੇ ਆ, ਕਿਹੜੀ ਗੱਲ ਤੋਂ ਸੋਮਾ ਨਿਰਾਸ਼ ਹੋ ਜਾਂਦਾ ਵੀ ਯਾਰ ਕਬੱਡੀ ਵਿੱਚ ਆਹ ਚੀਜ਼ ਨਹੀਂ ਹੋਣੀ ਚਾਹੀਦੀ?
ਹਾਂਜੀ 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 ਹਾਂਜੀ।
ਹਾਂਜੀ।
ਇਹ ਟੂਰਨਾਮੈਂਟ ਜਿਹੜੀ ਕਮੇਟੀ ਆ, ਜਿਵੇਂ ਕਿਵੇਂ ਰੌਲਾ ਪੈ ਜਾਂਦਾ ਜਾਂ ਕੋਈ ਹੋਰ ਆ, ਨਹੀਂ ਮਦਦ ਕਰਦੇ, ਉਹ ਚੀਜ਼ਾਂ ਇਸ ਚੀਜ਼ ਦੇ ਵਿੱਚ ਬਹੁਤ ਆ।
ਹੂੰ
ਬਾਕੀ ਇਹ ਆ ਹੁਣ ਰਾਤ ਬਹੁਤ ਹੋ ਜਾਂਦੀ ਆ, ਇਹਨਾਂ ਨੂੰ ਕਮੇਟੀ ਨੂੰ ਚਾਹੀਦਾ, ਖਿਡਾਰੀਆਂ ਨੂੰ ਵੀ ਚਾਹੀਦਾ ਵੀ ਟਾਈਮ ਨਾਲ ਆਉਣ, ਟਾਈਮ ਨਾਲ ਆਪਣਾ ਮੈਚ ਹੋਵੇ।
ਹੂੰ ਹੂੰ ਹੂੰ
ਹੁਣ ਬਹੁਤ ਲੇਟ ਮੈਚ ਹੋਣ ਲੱਗ ਗਏ ਜੀ, ਰਾਤ ਨੂੰ ਹਨੇਰਾ ਹੋ ਜਾਂਦਾ, ਉਹ ਚੀਜ਼ ਤੋਂ ਆਪਾਂ ਬਹੁਤ ਹੈਗੇ।
ਹੂੰ ਤੇ ਸੋ ਸੋਮੇ ਬਾਈ, ਜੇ ਆਪਾਂ ਗੱਲ ਕਰੀਏ ਸੋਮੇ ਬਾਈ, ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮਾਤਾ ਜੀ ਮੇਰੀ, ਮਾਤਾ ਨਸੀਬ ਕੌਰ, ਪਿਤਾ ਜੀ ਬਾਪੂ ਜੀ ਰਣਜੀਤ ਸਿੰਘ, ਅਤੇ ਆਪਣੇ ਦੋ ਬੇਟੇ ਆ ਜੀ, ਆਕਾਸ਼ਦੀਪ ਸਿੰਘ ਜਿਹੜਾ ਆਪਣਾ ਆਰਮੀ ਦੇ ਵਿੱਚ ਡਿਊਟੀ ਕਰ ਰਿਹਾ ਅਤੇ ਇੱਕ ਬੇਟਾ ਜੀ ਵੱਡਾ ਜਿਹੜਾ ਅੰਮ੍ਰਿਤਪਾਲ ਸਿੰਘ, ਉਹ ਇੰਗਲੈਂਡ ਦੇ ਵਿੱਚ ਹੈ।
ਹੂੰ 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 ਹੂੰ
ਅਤੇ ਬਸ ਵਾਈਫ ਆ ਜੀ, ਦੋ ਨੂੰਹਾਂ ਆਪਣੀਆਂ, ਬਸ ਇੰਨੇ ਕੁ ਪਰਿਵਾਰ 'ਚ ਹੈ ਜੀ।
ਕਿੰਨੀ ਕੁ ਉਮਰ ਤੱਕ ਸੋਮਾ ਪਹੁੰਚ ਗਿਆ?
ਮੇਰੀ ਉਮਰ ਤਕਰੀਬਨ ਜੀ ਆਪਣੀ ਹੁਣ ਸੰਤਾਲੀਵਾਂ ਸਾਲ ਲੱਗ ਗਿਆ ਜੀ।
ਹੂੰ
ਹਾਂਜੀ
ਸੋ ਦਰਸ਼ਕ ਵੀਰੋ, ਤੁਸੀਂ ਦੇਖ ਸਕਦੇ ਹੋ ਇੱਕ ਅੱਠਵੀਂ ਪਾਸ ਕਬੱਡੀ ਪਲੇਅਰ, ਇੱਕ ਗਰੀਬ ਪਰਿਵਾਰ ਦਾ ਬੱਚਾ ਜਿਸ ਨੇ ਪੜ੍ਹਾਈ ਜਿੰਨੀ ਜੋਗਾ ਸੀ ਪੜ੍ਹਾਈ ਕੀਤੀ, ਉਸ ਤੋਂ ਬਾਅਦ ਕਬੱਡੀ ਨਾਲ ਪ੍ਰੇਮ ਸੀ, ਕਬੱਡੀ ਨਾਲ ਜੁੜਿਆ ਰਿਹਾ ਔਰ ਅੱਜ ਵੀ ਨਿਰਵਿਘਨਤਾ ਸੇਵਾ ਕਰ ਰਿਹਾ ਮਾਂ ਖੇਡ ਕਬੱਡੀ ਦੀ। ਅੱਜ ਚਾਲੀ ਸਾਲਾਂ ਦੇ ਵਿੱਚ ਬਾਈ ਰੌਕਾਂ ਤੋਂ ਬਿੰਦਰ ਹੁਣੀ ਬੈਠੇ ਆ, ਇਹਨਾਂ ਦੇ ਨਾਲ ਖੇਡ ਰਿਹਾ।
ਹਾਂਜੀ।
ਸੋ ਬਿੰਦਰ ਬਾਈ ਦਾ ਵੀ ਸਵਾਗਤ ਆ ਸਾਡੇ ਜਿਹੜਾ ਚੈਨਲ ਤੇ। ਸੋ ਇਹਨਾਂ ਨਾਲ ਖੇਡ ਰਿਹਾ, ਆਪਣੇ ਪਰਿਵਾਰ ਨੂੰ ਵੀ ਸੈੱਟ ਕੀਤਾ, ਆਪਣੇ ਬੱਚਿਆਂ ਨੂੰ ਵੀ ਸੈੱਟ ਕੀਤਾ ਔਰ ਇੱਕ ਨਿਰੋਗ ਜ਼ਿੰਦਗੀ ਜਿਹਨੂੰ ਆਪਾਂ ਤੰਦਰੁਸਤ ਜ਼ਿੰਦਗੀ ਕਹਿ ਸਕਦੇ ਹਾਂ, ਉਹ ਜੀ ਰਿਹਾ। ਸੋ ਆਪਾਂ ਦੇਖ ਸਕਦੇ ਤੁਹਾਡੇ ਸਾਹਮਣੇ ਇੱਕ ਮਿਸਾਲ ਆ, ਕਿਉਂਕਿ ਸੱਟਾਂ ਫੇਟਾਂ ਤੋਂ ਬਚ ਕੇ ਜਿਹੜੀ ਕਬੱਡੀ ਜਾਣੀ ਉਹ ਲੰਬੀ ਚਲੀ ਜਾਂਦੀ ਆ। ਸੋ ਜਿੰਨਾ ਵੀ ਸਮਾਂ ਮਿਲਿਆ ਕਬੱਡੀ ਵਾਸਤੇ ਸੋਮੇ ਨੇ ਕੀਤਾ। ਤਾਂ ਸੋਮੇ, ਆਪਾਂ ਅੱਜ ਕੱਲ੍ਹ ਕਬੱਡੀ ਤੋਂ ਬਿਨਾਂ ਹੋਰ ਕੀ ਕੰਮ ਕਰ ਰਹੇ ਹਾਂ?
ਕਬੱਡੀ ਤੋਂ ਬਿਨਾਂ ਜੀ ਨਾਲ ਦੀ ਨਾਲ ਮੈਂ ਇੱਕ ਸੌ ਅੱਠ ਐਂਬੂਲੈਂਸ ਜਿਹੜੀ ਹੈਗੀ ਆ, ਆਪਣੇ ਮਰੀਜ਼ਾਂ ਦੀ ਸੇਵਾ, ਉਹਦੇ ਵਿੱਚ ਡਿਊਟੀ ਨਿਭਾ ਰਿਹਾ ਜੀ।
ਹੂੰ
ਆਪਣੀ ਬੱਧਨੀ ਕਲਾਂ ਡਿਊਟੀ ਹੈ ਅਤੇ ਉਹਦੇ ਵਿੱਚ ਡਿਊਟੀ ਨਿਭਾ ਰਹੇ, ਸੇਵਾ ਕਰ ਰਹੇ ਜੀ ਆਪਾਂ ਮਰੀਜ਼ਾਂ ਦੀ।
ਹੂੰ ਹੂੰ ਤੇ ਜੇ ਆਪਾਂ ਗੱਲ ਕਰੀਏ ਫਿਰ ਦੋਨੇ ਚੀਜ਼ਾਂ ਇਕੱਠੀਆਂ ਕਿਵੇਂ ਮਤਲਬ ਮੈਨੇਜ ਕਰ ਲੈਂਦੇ ਆ ਤੁਸੀਂ?
ਹਾਂਜੀ, ਜਦੋਂ ਟੂਰਨਾਮੈਂਟ ਹੁੰਦਾ ਉਦੋਂ ਆਪਾਂ ਛੁੱਟੀ ਲੈ ਲਈਦੀ ਆ, ਮਤਲਬ ਬੰਦਾ ਛੱਡ ਦਿੰਦੇ ਆ ਅਤੇ ਆਪਾਂ ਡਿਊਟੀ ਵੀ ਪ੍ਰੋਪਰ ਕਰੀ ਜਾਂਦੇ ਹਾਂ ਅਤੇ ਮੈਚ ਵੀ ਖੇਡੀ ਜਾਂਦੇ ਹਾਂ ਜੀ।
ਹੂੰ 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 ਜਾਂ ਜਾਣੀ ਜਿੱਦਣ ਛੁੱਟੀ ਹੋਵੇ ਉਸ ਦਿਨ ਮੈਚ ਖੇਡ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ। ਜੇ ਛੁੱਟੀ ਕਰ ਲਈਦੀ, ਛੁੱਟੀ ਵਾਲੇ ਦਿਨ ਵੀ ਮੈਚ ਲਾ ਲਈਦਾ ਜੀ, ਅਤੇ ਨਹੀਂ ਡਿਊਟੀ ਵੀ ਨਿਭਾਈ ਜਾਂਦੀ।
ਸੋ ਹੂੰ ਜੇ ਸੋਮੇ ਆਪਾਂ ਗੱਲ ਕਰੀਏ ਬਈ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਵੱਡੇ ਟੂਰਨਾਮੈਂਟ ਆ, ਜਿੱਥੇ ਕਿ ਕਾਫੀ ਨਾਮ ਚੱਲਦਾ, ਆਪਾਂ ਨੇੜੇ ਕਹਿ ਸਕਦੇ ਹਾਂ ਤਖਤੂਪੁਰਾ ਸਾਹਿਬ, ਡਰੋਲੀ ਭਾਈ, ਕਿਲ੍ਹਾ ਰਾਏਪੁਰ, ਨਾਭਾ, ਤੇ ਜੇ ਆਪਾਂ ਹੋਰ ਗੱਲ ਕਰੀਏ ਲੁਧਿਆਣਾ, ਠੀਕ ਆ, ਕਾਫੀ ਵੱਡੇ ਵੱਡੇ ਕੱਪ ਹੁੰਦੇ ਆ ਪੰਜਾਬ ਵਿੱਚ।
ਹਾਂਜੀ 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 ਹਾਂਜੀ
ਆਪਾਂ ਨੇੜੇ ਘੋਲੀ ਦੀ ਗੱਲ ਕਰੀਏ, ਮਾਣੂ ਦੀ ਗੱਲ, ਹੋਰ ਪਾਏ ਕੇ ਅੰਡਰ Rauke ਕਲਾਂ, ਕਾਫੀ ਵੱਡੇ ਕੱਪ ਹੁੰਦੇ ਆ।
ਹਾਂਜੀ।
ਕਿੱਥੇ ਕਿੱਥੇ ਖੇਡ ਚੁੱਕੇ ਆ ਜਾਂ ਕਿੱਥੇ ਅਜੇ ਸੁਪਨਾ ਰਹਿ ਗਿਆ ਵੀ ਇੱਥੇ ਮੈਚ ਖੇਡਣਾ ਹੈ?
ਮੈਂ ਤਕਰੀਬਨ ਖੇਡ ਹੀ ਚੁੱਕਿਆ ਜੀ, ਜਿਵੇਂ ਤੁਸੀਂ ਨਾਭੇ ਦਾ ਨਾਂ ਲਿਆ, ਨਾਭੇ ਵੀ ਖੇਡ ਚੁੱਕਿਆ ਜੀ ਕਬੱਡੀ ਓਪਨ ਦੇ ਵਿੱਚ, ਬਹੁਤ ਟਾਈਮ ਉੱਥੇ ਖੇਡਿਆ, ਦੋ ਤਿੰਨ ਵਾਰੀ ਜਾ ਆਇਆ।
ਹੂੰ ਹੂੰ
ਫਿਰ ਤਖਤੂਪੁਰਾ ਸਾਹਿਬ ਆ, ਇੱਥੇ ਹਰ ਸਾਲ ਹੀ ਆਪਣੇ ਨੇੜੇ ਆ ਜੀ ਮੈਚ, ਇੱਥੇ ਆਪਾਂ ਹਰ ਸਾਲ ਹੀ ਖੇਡਦੇ ਆ ਜੀ।
ਹੂੰ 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 ਹੂੰ
ਤੇ ਬਹੁਤ ਵਧੀਆ, ਜਿਵੇਂ ਰਾਏਕੋਟ ਟੂਰਨਾਮੈਂਟ ਬਹੁਤ ਵਧੀਆ ਹੁੰਦਾ, ਰਾਏਕੋਟ ਵੀ ਖੇਡ ਚੁੱਕੇ ਆ, ਵਧੀਆ ਵਧੀਆ ਜਾਣੀ ਟੂਰਨਾਮੈਂਟਾਂ ਤੇ ਆਪਾਂ।
ਹੂੰ ਹੂੰ ਬੂਟੇ ਹੋਣੀ ਕਰਵਾਉਂਦੇ ਆ ਉੱਥੇ, ਕਰਵਾਉਂਦੇ ਆ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨਾਲ ਉੱਥੇ ਵੀ ਖੇਡ ਚੁੱਕੇ ਜੀ ਆਪਾਂ, ਬੜਾ ਮ- ਮਾਣ ਸਨਮਾਨ ਮਿਲਦਾ ਜੀ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਹੂੰ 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 ਹੋਰ ਕੀ ਸੁਪਨਾ ਹੈ ਮਨ ਦੇ ਵਿੱਚ ਵੀ ਜਿਹੜਾ ਕਬੱਡੀ ਲਈ ਕੁਝ ਕਰਨਾ ਚਾਹੁੰਦੇ ਆ?
ਹੋਰ ਬਸ ਆਏ ਆ ਵੀ ਆਪਾਂ ਨਸ਼ੇ ਪੱਤੇ ਤੋਂ ਬਚ ਕੇ ਸਰੀਰ ਦੀ ਹੋਰ ਤੰਦਰੁਸਤੀ ਨਿਖਾਰ ਖੇਡ ਦੇ ਵਿੱਚ ਵੀ ਆਪਾਂ ਹੋਰ ਵੀ ਵਧੀਆ ਖੇਡ ਖੇਡੀਏ।
ਹੂੰ ਕੋਈ ਮੈਚ ਸੋਮੇ ਦਾ ਹੋਵੇ ਯਾਦਗਾਰ ਵੀ ਜਿਹੜਾ ਕਿ ਭੁੱਲ ਹੀ ਨਹੀਂ ਰਿਹਾ ਵੀ ਕਿਤੇ ਜ਼ਿੰਦਗੀ 'ਚ ਆਹ ਮੈਚ ਯਾਦਗਾਰ ਹੋ ਨਿਬੜਿਆ?
ਹਾਂਜੀ, ਮੈਚ ਤਕਰੀਬਨ ਤਾਂ ਬਹੁਤ ਆਪਣੇ ਵਧੀਆ ਖੇਡੇ ਆ।
ਹੂੰ
ਤੇ ਇਹ ਸਾਲ ਆਪਣਾ ਸਤਾਨਵੇਂ ਪਚਾਨਵੇਂ ਸਤਾਨਵੇਂ ਦੀ ਗੱਲ ਆ ਜੀ, ਆਪਣੇ Rauke ਕਲਾਂ ਮੈਚ ਸੀਗਾ ਆਪਣਾ ਚੂੜ ਚੱਕ ਲਈ ਪੱਪੂ ਨਾਲ, ਬਹੁਤ ਵਧੀਆ ਮੈਚ ਲੱਗਿਆ ਤੇ ਉਹਦੇ ਨਾਲ ਵੀ ਆਪਣਾ ਬਹੁਤ ਮਾਣ ਵਧੀਆ ਜੀ।
ਹੂੰ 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 ਤੇ ਜੇ ਸੋਮੇ ਵੀ ਹੋਰ ਗੱਲ ਕਰਾਂ, ਕੋਈ ਹੋਰ ਮਨ ਦੇ ਵਿੱਚ ਯਾਦਗਾਰ ਮੈਚ ਆਉਂਦਾ ਹੋਵੇ?
ਹਾਂਜੀ, ਯਾਦਗਾਰ ਮੈਚ ਆਪਣਾ ਚੰਨੂ ਵਾਲਾ ਟੂਰਨਾਮੈਂਟ ਚੱਲ ਰਿਹਾ ਸੀਗਾ, ਮੇਰੀ ਟੀਮ ਦੇ ਜਿਹੜੇ ਪਲੇਅਰ ਸੀ ਥੋੜ੍ਹੇ ਘੱਟ ਸੀਗੇ ਤੇ ਮੈਂ Rauke team ਦੇ ਵਿੱਚ ਖੇਡਿਆ ਮੈਚ, ਜੰਡੀ ਨਾਲ ਮੈਚ ਸੀ।
ਹੂੰ
ਜੰਡੀ ਟੀਮ ਬਹੁਤ ਭਾਰੀ ਟੀਮ ਸੀਗੀ ਤੇ ਹਾਂਜੀ ਹਾਂਜੀ ਜੰਡੀ ਵਾਲੇ ਜੀਤੇ ਆ ਗਏ ਜੀ, ਉਹਨਾਂ ਦੀ ਟੀਮ ਬਹੁਤ ਵਧੀਆ ਸੀ।
ਹੂੰ ਕਾਲੇ ਹੋਣੀ ਖੇਡਦੇ ਸੀ। ਹੂੰ
ਤੇ Rauke team ਦੇ ਵਿੱਚ ਮੈਨੂੰ ਆਪਣੇ ਰੇਡਰ ਦੇ ਤੌਰ ਤੇ ਮੈਂ ਖੇਡਿਆ, ਰੇਡਾਂ ਪਾਈਆਂ, ਜੰਡੀ ਦੀ ਟੀਮ ਨੂੰ ਬਹੁਤ ਵਕਤ ਪਾਇਆ, ਫਿਰ ਮੈਚ ਤਾਂ ਹੀ ਹਾਰ ਗਏ ਢਾਈ ਨੰਬਰਾਂ ਤੇ, ਤੇ ਪਰ ਬਹੁਤ ਵਧੀਆ ਫਸਮਾ ਮੈਚ ਲਵਾਇਆ ਜੀ ਇਹਨਾਂ ਨੂੰ।
ਹੂੰ ਸੋ ਜੇ ਗੱਲ ਕਰਾਂ ਆਪਣੇ ਨਗਰ ਨੰਗਲ ਤੋਂ ਬਾਈ ਲੱਭੀ ਹੋਣੀ ਹੋਏ ਆ, ਪ੍ਰਮੋਟਰ ਹੋਏ ਆ, ਉਹਨਾਂ ਨਾਲ ਵੀ ਕੋਈ ਮਤਲਬ ਰਾਬਤਾ ਕਾਇਮ ਹੁੰਦਾ ਜਾਂ ਉਹਨਾਂ ਵੱਲੋਂ ਕੋਈ ਪ੍ਰਪੋਜ਼ਲ ਅਜੇ ਤੱਕ ਆਈ ਆ ਕੋਈ ਮਤਲਬ ਖੇਡਣ ਦੇ ਲਈ?
ਹਾਂਜੀ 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 ਲੱਭੀ ਬਾਈ ਲੱਭੀ, ਗੁਰਦੀਪ ਦੋਨੇ ਭਾਈ ਆਪਣੇ ਬਹੁਤ ਸਪੋਰਟ ਕਰਦੇ ਆ।
ਹੂੰ ਹੂੰ ਹੂੰ
ਜਿਵੇਂ ਹੁਣ ਪਿੱਛੇ ਇਹਨਾਂ ਨੇ ਕੈਂਪ ਲਗਾਇਆ ਸੀਗਾ, ਆਪਣੇ ਸੀਗੇ ਰਾਜੂ ਹੁਣੀ ਵੀ ਸੀ ਉਦੋਂ ਉਸ ਟਾਈਮ ਦੇ ਵਿੱਚ, ਬਹੁਤ ਇਹਨਾਂ ਨੇ ਮਤਲਬ ਕਿ ਆਪਣਾ ਕੈਂਪ ਦੇ ਵਿੱਚ ਸਿਖਲਾਈ ਦਿੱਤੀ ਆ, ਬਹੁਤ ਮਦਦ ਕਰਦੇ ਜੀ, ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਹੂੰ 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 ਸੋ ਮੈਂ ਬਈ ਮਾਨ ਸਨਮਾਨ ਦੀ ਗੱਲ ਕਰੀਏ ਤਾਂ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਪਲੇਅਰ ਸਾਲ ਦੋ ਸਾਲ ਖੇਡਦੇ ਆ, ਉਸ ਤੋਂ ਬਾਅਦ ਵੱਡੇ ਪੱਧਰ ਤੇ ਉਹਨਾਂ ਦੇ ਸਨਮਾਨ ਹੋਣ ਲੱਗ ਜਾਂਦੇ ਆ, ਚਾਹੇ ਉਹ ਖੇਡ ਕਰਕੇ ਆ, ਚਾਹੇ ਉਹ ਲਿੰਕ ਕਰਕੇ ਕਹਿ ਸਕਦੇ ਆ।
ਹਾਂਜੀ ਹਾਂਜੀ ਹਾਂਜੀ
ਅੱਜ ਦੇ ਟਾਈਮ ਦੇ ਵਿੱਚ ਲਿੰਕ ਬਹੁਤ ਵੱਡੇ ਕੰਮ ਕੱਢਦੇ ਆ, ਕਿ ਗੇਮ ਨਾਲੋਂ ਵੱਡੇ ਲਿੰਕ ਕੰਮ ਕੱਢਦੇ ਆ।
ਹਾਂਜੀ ਹਾਂਜੀ
ਸੋ ਮੈਨੂੰ ਪੱਚੀ ਸਾਲ ਤੋਂ ਪਲੱਸ ਹੋ ਗਏ, ਅੱਜ ਤੱਕ ਕੋਈ ਵੱਡਾ ਸਨਮਾਨ ਹੋਇਆ ਹੋਵੇ ਤੇਰਾ?
ਹਾਂਜੀ। ਨਹੀਂ ਜੀ, ਮੈਨੂੰ ਤਕਰੀਬਨ ਹਾਂਜੀ ਤੁਹਾਡੇ ਕਹਿਣ ਦੇ ਸਹੀ ਆ, ਪੱਚੀ ਸਾਲ ਹੋ ਗਏ ਉਹ ਖੇਡਦੇ ਕਬੱਡੀ ਨੂੰ, ਤੇ ਆਪਾਂ ਨੂੰ ਕੋਈ ਹਜੇ ਤੱਕ ਕਿਸੇ ਨੇ ਇਸ ਤਰ੍ਹਾਂ ਦੀ ਕੋਈ ਬਾਂਹ ਨਹੀਂ ਫੜੀ ਗਈ ਜਾਂ ਮਤਲਬ ਕਿ ਕੋਈ ਸਨਮਾਨਿਤ ਕੀਤਾ ਹੋਵੇ ਜਾਂ ਕੁਛ ਹੋਰ ਨਗਦ ਰਾਸ਼ੀ।
ਹੂੰ
ਜਿਵੇਂ ਹੁਣ ਆਪਾਂ ਪਲੇਅਰ ਖੇਡਦੇ ਆ, ਤੁਸੀਂ ਦੱਸਿਆ ਵੀ ਦੋ ਦੋ ਸਾਲ ਖੇਡਦੇ ਆ, ਤਿੰਨ ਸਾਲ ਖੇਡਦੇ ਆ, ਸਟਾਰ ਬਣ ਜਾਂਦੇ ਆ, ਉਹ ਲਿੰਕ ਕਰਕੇ ਬਣ ਜਾਂਦੇ ਆ।
ਹੂੰ ਹੂੰ
ਆਪਣੇ ਹਜੇ ਤੱਕ ਇਸ ਤਰ੍ਹਾਂ ਦਾ ਕੋਈ ਕਿਸੇ ਨੇ ਕੋਈ ਬਾਂਹ ਨਹੀਂ ਫੜੀ ਜੀ, ਕੋਈ ਸਨਮਾਨਿਤ ਨਹੀਂ ਮਿਲਿਆ ਜੀ ਹਜੇ ਤੱਕ।
ਹੂੰ ਸੋ ਦਰਸ਼ਕ ਵੀਰੋ, ਆਪਾਂ ਦੇਖਦੇ ਹਾਂ ਕਿ ਦੁਖਾਂਤ ਆ ਕਬੱਡੀ ਦਾ। ਅਸੀਂ ਨਹੀਂ ਕਹਿੰਦੇ ਸਨਮਾਨ ਨਾ ਕਰੋ, ਤੁਸੀਂ ਸਨਮਾਨ ਕਰ ਸਕਦੇ ਹੋ, ਤੁਸੀਂ ਆਪਣੀ ਹੈਸੀਅਤ ਮੁਤਾਬਕ ਕਿਸੇ ਪਲੇਅਰ ਦਾ ਸਨਮਾਨ ਕਰ ਸਕਦੇ ਹੋ, ਪਰ ਅਸੀਂ ਚਾਹੁੰਦੇ ਹਾਂ ਜੇ ਕਬੱਡੀ ਬਚਾਉਣੀ ਆ ਤੇ ਛੋਟੇ ਲੈਵਲ ਤੇ ਜਿਹੜੇ ਪਲੇਅਰਾਂ ਦੀ ਸਪੋਰਟ ਕਰੀਏ। ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਕਬੱਡੀ ਟੀਮਾਂ ਖੇਡਣ ਲਈ ਆਉਂਦੀਆਂ, ਵੱਡੀਆਂ ਟੀਮਾਂ ਖੇਡ ਕੇ ਜਾਂਦੀਆਂ, ਉਹ ਪਾਰਟੀਸਪੇਟ ਵੀ ਲੈਂਦੀਆਂ ਪੈਸੇ ਦੇ ਰੂਪ ਦੇ ਵਿੱਚ, ਉਹ ਅਖੀਰ ਤੇ ਜਿੱਤ ਵੀ ਜਾਂਦੀਆਂ, ਜਿੱਤ ਕੇ ਮਾਨ ਸਨਮਾਨ ਵੀ ਵੱਡੇ ਲੈ ਜਾਂਦੀਆਂ, ਚਾਹੇ ਮੋਟਰਸਾਈਕਲ ਆ, ਚਾਹੇ ਟਰੈਕਟਰ ਆ, ਚਾਹੇ ਕੰਬਾਈਨਾਂ, ਚਾਹੇ ਕੁਝ ਵੀ ਆ ਰੱਖਿਆ ਹੁੰਦਾ ਪਿੰਡਾਂ ਦੇ ਵਿੱਚ, ਉਹ ਲੈ ਜਾਂਦੇ ਆ। ਪਰ ਜਿਹੜੀਆਂ ਟੀਮਾਂ ਪਿਛਲੀਆਂ ਰਹਿ ਜਾਂਦੀਆਂ, ਕੋਈ ਪਹਿਲਾ ਰਾਊਂਡ ਹਾਰ ਜਾਂਦੀ, ਕੋਈ ਦੂਜਾ ਰਾਊਂਡ ਹਾਰ ਜਾਂਦੀ ਆ, ਲੋੜ ਆ ਉਹਨਾਂ ਨੂੰ ਸੰਭਾਲਣ ਦੀ, ਕਿਉਂਕਿ ਜੇ ਪਿੰਡਾਂ ਦੇ ਵਿੱਚ ਉਹਨਾਂ ਦੀ ਸਪੋਰਟ ਨਾ ਹੋਊਗੀ, ਉਹ ਵੀ ਇੱਕ ਦਿਨ ਹਾਰ ਕੇ ਬੈਠ ਜਾਣਗੀਆਂ ਤੇ ਉਹ ਪਤਾ ਨਹੀਂ ਕਿਹੜੇ ਕਿਹੜੇ ਰਾਹ ਪਲੇਅਰ ਜਾਣਗੇ। ਅਸੀਂ ਜੇ ਪਲੇਅਰਾਂ ਨੂੰ ਦੇਖਣਾ ਚਾਹੁੰਦੇ ਆ ਖੇਡਦੇ ਗਰਾਊਂਡਾਂ ਦੇ ਵਿੱਚ, ਨਸ਼ਿਆਂ ਤੋਂ ਬਚਾਉਣਾ ਚਾਹੁੰਦੇ ਆ, ਤਾਂ ਆਪਾਂ ਜਿੱਥੇ ਟੂਰਨਾਮੈਂਟ ਦੇ ਲੱਖਾਂ ਰੁਪਏ ਖਰਚ ਕਰ ਦਿੰਦੇ ਆ, ਉੱਥੇ ਅਸੀਂ ਚਾਹੁੰਦੇ ਆ ਕਿ ਸਾਡੀ ਬੇਨਤੀ ਨੂੰ ਤੁਸੀਂ ਜ਼ਰੂਰ ਮਨਜ਼ੂਰ ਕਰੋ, ਛੋਟੇ ਪਲੇਅਰਾਂ ਨੂੰ ਵੀ ਥੋੜਾ ਬਹੁਤਾ ਜਿਹੜਾ ਸਨਮਾਨ ਜਿਹੜਾ ਉਹ ਪੈਸੇ ਦੇ ਰੂਪ ਵਿੱਚ ਦਿੱਤਾ ਜਾਵੇ, ਤਾਂ ਜੋ ਉਹਨਾਂ ਦੇ ਆਉਣ ਜਾਣ ਦੇ ਖਰਚੇ, ਐਂਟਰੀਆਂ ਦੇ ਖਰਚੇ, ਗੱਡੀਆਂ ਦੇ ਖਰਚੇ ਜਿਹੜੇ ਉਹਨਾਂ ਦੇ ਪੂਰੇ ਹੋ ਸਕਣ, ਤਾਂ ਜੋ ਦੂਸਰੇ ਦਿਨ ਉਹ ਖੁਸ਼-ਖੁਸ਼ ਜਿਹੜੇ ਟੂਰਨਾਮੈਂਟ ਖੇਡਣ ਲਈ ਜਾਣ, ਕਿਉਂਕਿ ਖਰਚੇ ਬਹੁਤ ਜ਼ਿਆਦਾ ਹੋ ਜਾਂਦੇ ਆ, ਅੱਜ ਕੱਲ੍ਹ ਹਰ ਚੀਜ਼ ਦੀ ਮਹਿੰਗਾਈ ਆ। ਸੋ ਬਾਕੀ ਵੀਰ ਸੋਮੇ ਨੇ ਦੱਸਿਆ ਕਿ ਸਾਨੂੰ ਜਿਹੜੀ ਪ੍ਰੋਬਲਮ ਆਉਂਦੀ ਆ, ਜਿਹੜੇ ਟੂਰਨਾਮੈਂਟ ਰਾਤਾਂ ਤੱਕ ਚਲੇ ਜਾਂਦੇ ਆ। ਬਿਲਕੁਲ ਇਸ ਗੱਲ ਨਾਲ ਅਸੀਂ ਵੀ ਸਹਿਮਤ ਹਾਂ। ਅਸੀਂ ਆਪਣੇ ਚੈਨਲ ਵੱਲੋਂ ਵੀ ਉਹਨਾਂ ਕਮੇਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਟੂਰਨਾਮੈਂਟ ਜਿਹੜਾ ਚਾਹੇ ਇੱਕ ਦਿਨ ਲੰਬਾ ਕਰ ਲਓ, ਪਰ ਦੂਸਰੇ ਦਿਨ ਜਿਹੜਾ ਤੁਸੀਂ ਪਲੇਅਰ ਨੂੰ ਟਾਈਮ ਦੇ ਨਾਲ ਸੱਦੋ ਤੇ ਟਾਈਮ ਦੇ ਨਾਲ ਹੀ ਜਿਹੜਾ ਟੂਰਨਾਮੈਂਟ ਸਮਾਪਤ ਹੋਵੇ, ਕਿਉਂਕਿ ਪਲੇਅਰਾਂ ਦੇ ਵੀ ਉਹਦੇ ਵਿੱਚ ਕੋਈ ਕਸੂਰ ਨਹੀਂ, ਕਿਉਂਕਿ ਜੇ ਪਹਿਲੇ ਪਿੰਡ ਦੇ ਵਿੱਚ ਵੀ ਟੂਰਨਾਮੈਂਟ ਦੋ ਵਜੇ ਰਾਤ ਨੂੰ ਸਮਾਪਤ ਹੋਇਆ ਤੇ ਫਿਰ ਜਾ ਕੇ ਪਲੇਅਰ ਜਾ ਕੇ ਚਾਰ ਵਜੇ ਤੜਕੇ ਉਹ ਘਰੇ ਜਾ ਕੇ ਡਿੱਗਦੇ ਆ, ਫਿਰ ਕਿੰਨਾ ਕਿਹੜੇ ਟਾਈਮ ਸੌਣਗੇ, ਕਿਹੜੇ ਟਾਈਮ ਰੈਸਟ ਕਰਨਗੇ, ਕਿਹੜੇ ਟਾਈਮ ਸੁਬਾਹ ਜਾ ਕੇ ਖਾ ਪੀ ਕੇ ਉਹ ਆਪਦੇ ਦੂਜੇ ਟੂਰਨਾਮੈਂਟ ਤੇ ਪਹੁੰਚਣਗੇ, ਉਹਨਾਂ ਦਾ ਵੀ ਕੋਈ ਕਸੂਰ ਨਹੀਂ। ਜੇਕਰ ਤੁਸੀਂ ਪਲੇਅਰਾਂ ਨੂੰ ਸਮੇਂ ਸਿਰ ਜਿਹੜੇ ਮੈਚ ਕਰਵਾ ਕੇ ਫ੍ਰੀ ਕਰਦੇ ਹੋ ਤਾਂ ਉਸ ਪੂਰੀ ਰਾਤ ਆਪਦੀ ਰੈਸਟ ਕਰਕੇ ਸੁਬਾਹ ਜਲਦੀ ਤੁਹਾਡੇ ਗਰਾਊਂਡ ਗਰਾਊਂਡਾਂ ਦੇ ਵਿੱਚ ਪਹੁੰਚ ਸਕਣਗੇ, ਤਾਂ ਜੋ ਜਿਹੜੀ ਕਬੱਡੀ ਵਿੱਚ ਨਿਖਾਰ ਆ ਸਕਦਾ। ਆਪਾਂ ਨਸ਼ੇ ਨੂੰ ਲੈ ਕੇ, ਆਪਾਂ ਹਨੇਰੇ ਨੂੰ ਲੈ ਕੇ, ਇਹ ਚੀਜ਼ਾਂ ਤੋਂ ਆਪਾਂ ਜ਼ਰੂਰ ਆਪਾਂ ਕਬੱਡੀ ਨੂੰ ਬਚਾਉਣਾ ਹੈ, ਕਿਉਂਕਿ ਬਹੁਤ ਸਾਰੇ ਹਾਦਸੇ ਹੋ ਜਾਂਦੇ ਆ, ਪਤਾ ਨਹੀਂ ਕਿੰਨੇ ਮਾਪਿਆਂ ਦੇ ਜਿਹੜੇ ਪੁੱਤਰ ਚਲੇ ਜਾਂਦੇ ਆ, ਪਰ ਮਾਂ ਖੇਡ ਕਬੱਡੀ ਦੇ ਲਈ ਇਸ਼ਕ ਆਪਣਾ ਜ਼ਰੂਰ ਬਣਿਆ ਹੋਣਾ ਚਾਹੀਦਾ। ਆਪਾਂ ਉਹਨਾਂ ਪਲੇਅਰਾਂ ਦੀ ਜ਼ਰੂਰ ਸਪੋਰਟ ਕਰੀਏ ਜਿਹੜੇ ਛੋਟੇ ਪੱਧਰ ਤੋਂ ਜਿਹੜੇ ਗੇਮਾਂ ਖੇਡਦੇ ਆ, ਕੋਈ ਪਹਿਲਾ ਰਾਊਂਡ ਹਾਰਦਾ, ਕੋਈ ਦੂਜਾ ਹਾਰਦਾ, ਚਾਹੇ ਵੱਡੇ ਨਾਮ ਘੱਟ ਰੱਖ ਲਓ, ਪਰ ਪਹਿਲੇ ਰਾਊਂਡ ਤੋਂ ਲੈ ਕੇ ਨਾਮ ਰੱਖਣੇ ਸ਼ੁਰੂ ਕਰੋ, ਤਾਂ ਜੋ ਕੁਛ ਨਾ ਕੁਛ ਪਲੇਅਰ ਆਪਣੇ ਘਰ ਲੈ ਕੇ ਜਾਵੇ, ਤਾਂ ਉਹਨਾਂ ਦੇ ਮਾਪਿਆਂ ਵੱਲੋਂ ਵੀ ਉਹਨਾਂ ਨੂੰ ਸਪੋਰਟ ਮਿਲੇ ਕਿ ਸਾਡਾ ਬੱਚਾ ਕੁਛ ਨਾ ਕੁਛ ਲੈ ਕੇ ਆਇਆ, ਆਪਦੇ ਸਿਰ ਤੇ ਖੇਡਦਾ ਹੈ, ਕਿਉਂਕਿ ਸਾਰੇ ਪਰਿਵਾਰ ਨਹੀਂ ਹੁੰਦੇ ਜਿਹੜੇ ਸਪੋਰਟ ਕਰ ਸਕਦੇ ਆ ਬੱਚਿਆਂ ਦੀ। ਸੋ ਸੋਮੇ ਬਾਈ, ਅਖੀਰ ਤੇ ਕੋਈ ਮੈਸੇਜ ਦੇਣਾ ਚਾਹੁੰਦੇ ਆ ਮਤਲਬ ਆਪਣੇ ਦਰਸ਼ਕਾਂ ਨੂੰ?
ਹਾਂਜੀ, ਮੈਂ ਦਰਸ਼ਕਾਂ ਨੂੰ ਬਸ ਕਹਿਣਾ ਚਾਹੁੰਦਾ ਵੀ ਪਲੇਅਰ ਦੀ ਹੌਸਲਾ ਅਫਜ਼ਾਈ ਵੱਧ ਤੋਂ ਵੱਧ ਕਰੋ, ਕਿਉਂਕਿ ਪਲੇਅਰ ਦਾ ਹੌਸਲਾ ਹੋਊਗਾ, ਤੁਸੀਂ ਸਪੋਰਟ ਕਰੋਗੇ, ਹੋਰ ਵੀ ਚੰਗਾ ਵਧੀਆ ਖੇਡੂਗਾ।
ਹੂੰ ਹੂੰ ਹੂੰ।
ਤੇ ਬਸ ਇਹੀ ਆ ਜੀ, ਇੱਕ ਤਾਂ ਅਹ, ਨਸ਼ੇ ਪੱਤੇ ਤੋਂ ਬਚ ਕੇ ਰਹੋ ਤੇ ਇਹਨਾਂ ਤੋਂ ਦੂਰ ਰਹੋ, ਮਿਹਨਤ ਕਰੋ, ਪ੍ਰੈਕਟਿਸ ਕਰੋ, ਸਰੀਰ ਨੂੰ ਤੰਦਰੁਸਤ ਰੱਖੋ ਜੀ।
ਹੂੰ। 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 ਸੋ ਅ, ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਨਾਲ ਬਾਈ ਸੋਮਾ ਨੰਗਲ। ਅ, ਸੋਮਾ ਨੰਗਲ ਕਹਿੰਦੇ ਆ, ਪਰ ਪੂਰਾ ਨਾਮ ਬਾਈ ਦਾ ਸੋਹਣ ਸਿੰਘ ਆ। ਸੋ ਅਸੀਂ ਧੰਨਵਾਦ ਕਰਦੇ ਆ, ਅ, ਬਾਈ ਨੇ ਆਪਣੇ ਇੱਥੇ ਘਰ ਬੁਲਾਇਆ ਸੀ, ਸਾਨੂੰ ਮੌਕਾ ਦਿੱਤਾ ਇਹਨਾਂ ਦੀ ਜ਼ਿੰਦਗੀ ਬਾਰੇ ਝਾਤ ਪਾਉਣ ਦਾ। ਗੱਲਾਂ ਬਾਤਾਂ ਇੱਥੇ ਨਹੀਂ ਖਤਮ ਹੋਈਆਂ, ਗੱਲਾਂ ਬਾਤਾਂ ਹੋਰ ਵੀ ਹੋਣੀਆਂ, ਥੋੜਾ ਸਮਾਂ ਇਜਾਜ਼ਤ ਨਹੀਂ ਦਿੰਦਾ। ਅਗਲੇ ਇੰਟਰਵਿਊ ਦੇ ਵਿੱਚ ਸੋਮੇ ਦੀ ਜ਼ਿੰਦਗੀ ਬਾਰੇ ਹੋਰ ਝਾਤ ਪਾਵਾਂਗੇ। ਅਗਲੇ ਇੰਟਰਵਿਊ ਦੇ ਵਿੱਚ ਕਿਸੇ ਹੋਰ ਪਲੇਅਰ ਨਾਲ ਤੁਹਾਡੇ ਰੂਬਰੂ ਕਰਾਵਾਂਗੇ। ਸੋ ਮੈਂ ਤੁਹਾਡਾ ਆਪਣਾ ਜਗਸੀਰ Rauke, ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।